ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸੀਗਾ ਮੰਡੇ ਤੇ ਮੇਰੀ ਸੀਗੀ ਛੁੱਟੀ, ਤੇ ਅੱਜ ਸ਼ਾਮ ਦਾ ਹੁਣ ਟਾਈਮ ਹੋ ਗਿਆ ਵਾ ਜੀ ਸਾਢੇ ਪੰਜ, ਤੇ ਦਿਨੇ ਤਾਂ ਅੱਜ ਟਾਈਮ ਨਹੀਂ ਲੱਗਾ ਕਿਉਂਕਿ ਅੱਜ ਮੌਸਮ ਵੀ ਨਾ ਬਹੁਤ ਖਰਾਬ ਆ। ਦੋ ਦਿਨ ਹੋ ਗਏ ਵੀ ਮੀਂਹ ਪਈ ਜਾਂਦਾ ਵਾ ਤੇ ਆ ਪੂਰਾ ਹਫ਼ਤਾ ਮੀਂਹ ਦੱਸਿਆ ਵਾ, ਤੇ ਇਸ ਕਰਕੇ ਵੀ ਮਤਲਬ ਠੰਡ ਵੀ ਬਹੁਤ ਜ਼ਿਆਦਾ ਵਧੀ ਪਈ ਆ। ਤੇ ਹੁਣ ਵੀ ਮੈਂ ਇੱਥੇ ਅੱਗ ਮਚਾਈ ਹੋਈ ਸੀਗੀ ਅੰਗੀਠੀ 'ਤੇ, ਤੇ ਉੱਥੇ ਬੈਠੀ ਸੀਗੀ। ਮੈਂ ਕਿਹਾ ਚਲੋ ਆਪਾਂ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਆ ਤੇ ਇੱਕ ਹਫ਼ਤਾ ਹੋ ਗਿਆ ਆਪਾਂ ਵੀਡੀਓ ਵੀ ਨਹੀਂ ਪਾਈ ਗੀ। ਤੇ ਬਾਕੀ ਜਿਹੜੀਆਂ ਮੈਂ ਆਹ ਬਲੌਗ ਹੁੰਦਾ ਹੁਣ ਵੈਸੇ ਇੱਕ ਤਾਂ ਹੁਣੇ ਮੈਂ ਜੋੜ ਕੇ ਪਾ ਕੇ ਹਟੀ ਹਾਂ, ਉਹ ਜਿਹੜੇ ਪਈਆਂ ਹੁੰਦੀਆਂ ਵੀਡੀਓ ਹੈ ਨਾ, ਮਾੜੇ ਮੋਟੀਆਂ ਬਣਾਈਆਂ ਹੁੰਦੀਆਂ ਅੱਗੇ ਪਿੱਛੇ, ਤੇ ਉਹ ਜਦੋਂ ਟਾਈਮ ਹੁੰਦਾ ਮੈਂ ਜੋੜ ਕੇ ਆਪਾਂ ਵੀਡੀਓ ਬਣਾ ਦਿੰਦੇ ਹਾਂ। ਤੇ ਤਾਂ ਕਰਕੇ ਵੀ ਫਿਰ ਬਾਕੀ ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਣ ਦਾ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ। ਤੇ ਬਾਕੀ ਹੁਣ ਇਹ ਵੀਡੀਓ ਪਾਉਂਦੇ ਹੀ ਆ, ਤੇ ਮੈਂ ਕਿਹਾ ਚਲੋ ਵੀਰਾਂ ਦੇ ਕਮੈਂਟਾਂ ਦੇ ਜਵਾਬ ਹੁੰਦੇ ਆ ਜਾਂ ਜਿਹੜੇ ਵੀਰਾਂ ਨੇ ਜਾਣਕਾਰੀ ਲੈਣੀ ਹੁੰਦੀ ਆ, ਤੇ ਚਲੋ ਇਹਨਾਂ ਦੇ ਚੈਨਲ 'ਤੇ ਉਹ ਵੀਡੀਓ ਦੇਖ ਹੀ ਲੈਂਦੇ ਆ। ਤੇ ਤਾਂ ਕਰਕੇ ਫਿਰ ਮੈਂ ਵੀ ਇੰਨਾ ਹੁਣ ਧਿਆਨ ਨਹੀਂ ਦਿੰਦੀ ਕਿ ਵੀਡੀਓ ਪਾਉਣ 'ਚ। ਤੇ ਅੱਜ ਸੀਗਾ ਮੰਡੇ, ਤੇ ਪਹਿਲਾਂ ਤਾਂ ਨਹੀਂ ਸੀਗਾ ਮੇਰਾ ਇਰਾਦਾ ਵੀਡੀਓ ਬਣਾਉਣ ਦਾ, ਤੇ ਹੁਣ ਵੈਸੇ ਮੈਂ ਫ੍ਰੀ ਹੋਈ ਸੀਗੀ, ਸ਼ਾਮ ਦਾ ਟਾਈਮ ਸੀਗਾ, ਤੇ ਮੈਂ ਕਿਹਾ ਚਲੋ ਆਪਾਂ ਵੀਰਾਂ ਦੇ ਕਾਫੀ ਕਮੈਂਟ ਆ ਰਹੇ ਆ ਇਸ ਚੈਨਲ 'ਤੇ ਵੀ, ਹੋ ਸਕਦਾ ਵੀ ਉਸ ਚੈਨਲ 'ਤੇ ਉਹ ਨਾ ਹੋਣ। ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਕੇ ਤੇ ਵੀਰਾਂ ਨਾਲ ਆਪਾਂ ਸ਼ੇਅਰ ਕਰਦੇ ਹਾਂ, ਨਾਲੇ ਉਹਨਾਂ ਦੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ। ਤੇ ਸਭ ਤੋਂ ਤਾਂ ਪਹਿਲਾਂ ਤਾਂ ਆਪਾਂ ਜੀ ਤੁਸੀਂ ਵੀ ਆਪਣੀ ਫੈਮਿਲੀ ਆ, ਕਿਉਂਕਿ ਆਪਾਂ ਸ਼ੁਰੂ ਤੋਂ ਬਲੌਗ ਪਾਉਂਦੇ ਹਾਂ, ਬਲੌਗਾਂ ਵਾਲਾ ਚੈਨਲ ਸੀਗਾ, ਤੇ ਇਹਦੇ ਵਿੱਚ ਵੀ ਆਪਾਂ ਤੁਹਾਨੂੰ ਇੱਕ ਅੱਜ Good news ਦੱਸਦੇ ਹਾਂ ਵੀ ਅੱਜ ਮੇਰੇ ਬੇਟੇ ਦਾ ਵੀ ਉਹਨੂੰ ਲਾਇਸੈਂਸ ਮਿਲ ਗਿਆ ਇੱਥੋਂ ਦਾ, ਪਤੈਂਤੇ ਜਿਹਨੂੰ ਕਹਿੰਦੇ ਆ। ਪਹਿਲਾਂ ਬੇਟੀ ਨੂੰ ਤਾਂ ਪਹਿਲਾਂ ਮਿਲ ਗਿਆ ਸੀਗਾ, ਤੇ ਚਲੋ ਉਹਨੂੰ ਤਾਂ ਆਪਾਂ ਗੱਡੀ ਵੀ ਲੈ ਤੀ ਸੀਗੀ। ਤੇ ਅੱਜ ਬੇਟੇ ਦਾ ਪਹਿਲਾਂ ਪੇਪਰ ਸੀਗਾ ਜਿਹੜਾ, ਉਹ ਤਾਂ ਪਹਿਲਾਂ ਹੋ ਗਿਆ ਸੀਗਾ ਲਿਖਤੀ, ਤੇ ਉਹਦੇ ਵਿੱਚੋਂ ਤਾਂ ਇਹ ਪਾਸ ਹੋ ਗਿਆ ਸੀਗਾ। ਤੇ ਹੁਣ ਮਤਲਬ ਜਿਹੜੇ ਗਵੀਦੇ ਹੁੰਦੀ ਆ, ਚਲਾ ਕੇ ਵੇਖਦੇ ਹੁੰਦੇ ਆ, ਤੇ ਉਹ ਇਹਦਾ ਅੱਜ ਸੀਗਾ। ਤੇ ਤਾਂ ਫਿਰ ਇਹ ਗਿਆ ਸੀਗਾ ਦੋ ਕੁ ਵਜੇ ਦੇ ਨੂੰ, ਇਹ ਦੋਨੋਂ ਹੀ ਗਏ ਸੀਗੇ, ਨਾਲ ਇਹਦੇ ਪਾਪਾ ਗਏ ਸੀਗੇ। ਤੇ ਪੇਪਰ ਉਹ ਚਲੋ ਹੋ ਗਿਆ ਇਹਦਾ ਫਾਈਨਲ, ਪਾਸ ਹੋ ਗਿਆ, ਤੇ ਉਹ ਇਹਨੂੰ ਇੱਥੋਂ ਦਾ ਮਤਲਬ ਕਾਰਡ ਮਿਲ ਗਿਆ। ਤੇ ਹੁਣ ਇਹ ਮੋਟਰਸਾਈਕਲ, ਕਿਉਂਕਿ ਹਜੇ ਅਠਾਰਾਂ ਸਾਲ ਤੋਂ ਛੋਟਾ ਵਾ, ਗੱਡੀ ਤਾਂ ਚਲਾ ਨਹੀਂ ਸਕਦਾ ਗਾ, ਤੇ ਉਹ ਛੋਟਾ ਮੋਟਰਸਾਈਕਲ ਵਾਲਾ ਵਾ, ਤੇ ਉਹ ਮਿਲ ਗਿਆ। ਤੇ ਉਹਦੇ ਕਰਕੇ ਵੀ ਚਲੋ ਸਾਨੂੰ ਬਹੁਤ ਖੁਸ਼ੀ ਹੋਈ ਹੈ ਨਾ। ਚਲੋ ਬੱਚਿਆਂ ਨੇ, ਵੈਸੇ ਬੇਟੀ ਨੇ ਪਹਿਲੀ ਵਾਰੀ ਕਰ ਲਿਆ ਸੀਗਾ ਤੇ ਬੇਟੇ ਨੇ ਵੀ। ਤੇ ਮੈਂ ਕਿਹਾ ਚਲੋ ਤੁਸੀਂ ਵੀ ਆਪਣੀ ਫੈਮਿਲੀ ਆ ਹੈ ਨਾ, ਤੇ ਤੁਹਾਡੇ ਨਾਲ ਆਪਾਂ ਇਹ ਸ਼ੇਅਰ ਕਰਦੇ ਹਾਂ। ਤੇ ਬਾਕੀ ਆਪਣੇ ਮਤਲਬ ਭੈਣਾਂ ਦੇ ਹੈ ਨਾ, ਤੇ ਵੀ ਬਹੁਤ ਆਪਾਂ ਨੂੰ ਕਮੈਂਟ ਵੀ ਆਉਂਦੇ ਆ ਵੀ ਤੁਸੀਂ ਦੀਦੀ ਹਜੇ ਤੱਕ ਹੋਮ ਟੂਰ ਨਹੀਂ ਕਰਵਾਇਆ, ਵੀ ਤੁਸੀਂ ਆ ਨਵੇਂ ਘਰੇ ਚਲੇ ਗਏ ਆ ਤੇ ਵੀ ਤੁਸੀਂ ਪੂਰਾ ਘਰ ਦਿਖਾਓ। ਤੇ ਵੀ ਉਹ ਅਸੀਂ ਹੁਣ ਨਵੇਂ ਘਰੇ ਤਾਂ ਹਾਂਜੀ ਜ਼ਰੂਰ ਆ ਗਏ ਹਾਂ, ਤੇ ਪਰ ਹਜੇ ਸਾਡਾ ਜਿਹੜਾ ਘਰ ਹਜੇ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੋਇਆ ਗਾ।
ਕਿਉਂਕਿ ਹਜੇ ਇੱਕ ਬਸ ਆਹ ਕਿਚਨ ਕਿਚਨ ਕੰਪਲੀਟ ਕਿਚਨ ਲੱਗਾ, ਇੱਕ ਉੱਪਰ ਹਰਸ਼ਾਨ ਵਾਲਾ ਕਮਰਾ ਉਹ ਆਇਆ ਸੀਗਾ ਅਤੇ ਹਜੇ ਮਹਿਕ ਵਾਲਾ ਪੂਰਾ ਕਮਰਾ ਉਹ ਆਉਣ ਵਾਲਾ ਵਾ। ਅਤੇ ਹਜੇ ਜਿਹੜਾ ਡਰਾਇੰਗ ਇੱਥੇ ਮਤਲਬ ਕਿਚਨ ਦੇ ਵਿੱਚ ਸੰਜੋਰਨ ਡਰਾਇੰਗ ਰੂਮ, ਇਹਦੇ ਵਿੱਚ ਵੀ ਸਮਾਨ ਆਉਣ ਵਾਲਾ ਵਾ, ਉਹ ਆ ਜਾਣਾ ਸਤਾਈ ਤਰੀਕ ਨੂੰ। ਅਤੇ ਬਾਕੀ ਆਉਣਾ ਵਾ ਛੇ ਅਪ੍ਰੈਲ ਨੂੰ ਆਉਣਾ ਮਹਿਕ ਵਾਲਾ ਕਮਰਾ ਵੀ, ਮਤਲਬ ਬਣੇ ਬਣਾਈ ਆਪਾਂ ਕਮਰੇ ਆ ਜਿਹੜੇ ਕੱਪ ਬੋਰਡ ਵਗੈਰਾ ਸਾਰਾ ਕੁਛ ਉਹ ਫਿੱਟ ਕਰਕੇ ਜਾਣਗੇ। ਅਤੇ ਬਾਕੀ ਹਜੇ ਮਿਸਤਰੀਆਂ ਦਾ ਕੰਮ ਵੀ ਪਿਆ ਕਾਫੀ, ਕਿਉਂਕਿ ਹਜੇ ਉੱਧਰ ਜਿਹੜਾ ਪੌੜੀਆਂ 'ਤੇ ਹੈ ਨਾ ਉੱਥੇ ਵੀ ਪੱਥਰ ਲਾਉਣ ਵਾਲਾ ਪਿਆ ਅਤੇ ਹਜੇ ਸੈਟਿੰਗ ਸੂਟਿੰਗ ਤਾਂ ਸਾਰੀ ਕਰਨ ਵਾਲੀ ਪਈ ਆ। ਵੈਸੇ ਹੌਲੀ ਹੌਲੀ ਕਰ ਵੀ ਰਹੇ ਹਾਂ, ਤਾਂ ਕਰਕੇ ਇੰਨੀ ਦਿਨ ਬਿਜੀ ਆ। ਕੋਈ ਗੱਲ ਨਹੀਂ, ਜਦੋਂ ਪੂਰਾ ਕੰਪਲੀਟ ਹੋ ਗਿਆ ਘਰ, ਸਾਰੀ ਸੈਟਿੰਗ ਹੋ ਗਈ, ਸਾਰਾ ਸਮਾਨ ਟਿਕਾ ਲਿਆ, ਅਤੇ ਆਪਾਂ ਜ਼ਰੂਰ ਪੂਰੇ ਘਰ ਦਾ ਤੁਹਾਨੂੰ ਹੋਮ ਟੂਰ ਕਰਵਾਵਾਂਗੇ, ਕਿਉਂਕਿ ਹਜੇ ਪਿੱਛੇ ਵੀ ਕੰਮ ਕਾਫੀ ਪਿਆ ਵਾ ਅਤੇ ਅੱਗੇ ਵੀ ਪਲਾਸਟਰ ਪਲੂਸਟਰ ਕਰਨ ਵਾਲਾ ਕੰਮ ਪਿਆ ਵਾ ਅਤੇ ਹਜੇ ਮਿਸਤਰੀਆਂ ਦਾ ਕੰਮ ਹੈਗਾ ਵਾ ਕਰਨ ਵਾਲਾ। ਅਤੇ ਕਿਉਂਕਿ ਇੱਕ ਉਹਦੇ ਵਿੱਚ ਛੁੱਟੀਆਂ ਆ ਗਈਆਂ ਸੀਗੀਆਂ ਕਰਕੇ ਅਤੇ ਇਹ ਵੀ ਮਤਲਬ ਮਿਸਤਰੀ ਹਟ ਗਏ ਸੀ, ਕਿਉਂਕਿ ਛੁੱਟੀਆਂ ਦਾ ਇਹਨਾਂ ਨੂੰ ਜ਼ਿਆਦਾ ਹੋ ਜਾਂਦਾ ਵਾ। ਆਪਾਂ ਵੀ ਆਪਣੇ ਤਾਂ ਉੱਥੇ ਕਰੀ ਜਾਂਦੇ ਹੈ ਨਾ, ਜੋ ਠੇਕਾ ਲਿਆ ਹੁੰਦਾ ਵਾ, ਅਤੇ ਇਹ ਮਿਸਤਰੀ ਘਰੇ ਬਹਿ ਜਾਂਦੇ ਆ ਜਦੋਂ ਛੁੱਟੀਆਂ ਛਾਟੀਆਂ ਹੁੰਦੀਆਂ ਵਾ। ਅਤੇ ਹੁਣ ਵੀ ਬਸ ਜਿਹੜਾ ਕਿਹਾ ਹੋਇਆ ਸੀ ਇਹਨਾਂ ਨੇ, ਰੋਜ਼ ਹੀ ਕਹਿੰਦੇ ਆ ਵੀ ਉਹਨੂੰ ਵੀ ਠੇਕੇਦਾਰ ਆ ਜਿਹੜਾ ਮਿਸਤਰੀ, ਵੈਸੇ ਤਾਂ ਮੇਰਾ ਬ੍ਰਦਰ ਉੱਥੇ ਹੀ ਲੱਗਾ, ਉਹਨਾਂ ਦੇ ਨਾਲ ਹੀ ਕੰਮ ਕਰਦਾ ਵਾ, ਵੀ ਉਹਨਾਂ ਨੂੰ ਕਿਹਾ ਸੀਗਾ ਵੀ ਆਪਦਾ ਕੰਪਲੀਟ ਕਰੋ ਵੀ ਜਿਹੜਾ ਰਹਿੰਦਾ ਵਾ, ਵੀ ਬਾਕੀ ਅਸੀਂ ਜਿਹੜਾ ਹਜੇ ਕਿਉਂਕਿ ਸੈਟਿੰਗ ਵੀ ਨਹੀਂ ਕੀਤੀ, ਬਾਕੀ ਜਿਹੜਾ ਹਜੇ ਇੱਥੋਂ ਵਾਲਾ ਸਮਾਨ ਲਿਆਉਣ ਵਾਲਾ ਉਹ ਵੀ ਨਹੀਂ ਲਿਆਂਦਾ ਸੀ, ਹਜੇ ਪੌੜੀਆਂ 'ਤੇ ਪੱਥਰ ਲਾਉਣਾ, ਫਿਰ ਇਹਨਾਂ ਨੇ ਖਲਾਰਾ ਜਿਹਾ ਪਾਉਣਾ, ਫਿਰ ਬਾਅਦ 'ਚ ਹੀ ਕਰਾਂਗੇ। ਅਤੇ ਉਹ ਫਿਰ ਪੱਥਰ ਆ ਜਿਹੜਾ ਉਹਨਾਂ ਨੇ ਵੀ ਔਡਰ ਕਰਵਾਇਆ ਹੋਇਆ ਸੀਗਾ ਪੌੜੀਆਂ ਦਾ, ਅਤੇ ਉਹ ਕਹਿੰਦੇ ਵੀ ਉਹਨੂੰ ਟਾਈਮ ਲੱਗੂਗਾ। ਅਤੇ ਹੁਣ ਇਹ ਅੱਜ ਦੱਸਦੇ ਸੀਗੇ ਵੀ ਉਹ ਪੱਥਰ ਆ ਗਿਆ ਵਾ ਅਤੇ ਹੁਣ ਫਿਰ ਇੱਕ ਅੱਧੇ ਦਿਨ ਤੱਕ ਮਿਸਤਰੀ ਲੱਗੂਗਾ। ਜਦੋਂ ਭਾ ਘਰ ਆਪਣਾ ਪੂਰਾ ਕੰਪਲੀਟ ਹੋ ਗਿਆ, ਸਾਰਾ ਸੈਟਿੰਗ ਹੋ ਗਈ, ਅਤੇ ਆਪਾਂ ਤੁਹਾਨੂੰ ਹੋਮ ਟੂਰ ਜ਼ਰੂਰ ਕਰਾਵਾਂਗੇ। ਠੀਕ ਹੈ ਜੀ, ਚੱਲਦੇ ਹਾਂ ਆਪਾਂ ਆਪਣੀ ਵੀਡੀਓ 'ਤੇ। ਹਾਂਜੀ, ਵੀਰਾਂ ਦੇ ਬਹੁਤ ਜਿਹੜੇ ਕਮੈਂਟ ਆ ਰਹੇ ਆ, ਸਭ ਤੋਂ ਪਹਿਲਾਂ ਤਾਂ ਵੀਰਾਂ ਦੇ ਜਿਹੜੇ ਨੌ ਮਹੀਨਿਆਂ ਨੂੰ ਨੌ ਮਹੀਨਿਆਂ ਵਾਲੇ ਪੇਪਰ ਆ ਹਨਾ, ਜਿਹੜੇ ਭਰਾਏ ਸੀ, ਉਹਨਾਂ ਨੂੰ ਲੈ ਕੇ ਬਹੁਤ ਕਮੈਂਟ ਆ ਰਹੇ ਆ। ਕਿਸੇ ਵੀਰ ਦਾ ਟਾਈਮ ਗਿਆਰਾਂ ਵੱਜ ਕੇ ਦੋ ਦਾ, ਕਿਸੇ ਦਾ ਇੱਕ ਦਾ, ਕਈਆਂ ਦਾ ਕੁਛ ਸੈਕਿੰਡਾਂ ਦਾ ਵਾ, ਵੀ ਉਹ ਪੁੱਛ ਰਹੇ ਆ ਵੀ ਸਾਡੇ ਹਜੇ ਤੱਕ ਵੀ Nula Osta ਨਹੀਂ ਨਿਕਲੇਗੀ, ਵੀ ਕੀ ਕਾਰਨ ਆ, ਵੀ ਨਿਕਲਣਗੇ ਜਾਂ ਕਿਵੇਂ ਆ, ਵੀ ਨਹੀਂ, ਵੀ ਸਾਨੂੰ ਜ਼ਰੂਰ ਦੱਸਿਓ। ਹਾਂਜੀ, ਆਪਾਂ ਤੁਹਾਨੂੰ ਉਹ ਦੂਜੇ ਚੈਨਲ 'ਤੇ ਵੀ ਆਪਾਂ ਦੱਸਿਆ ਸੀਗਾ ਵੀ ਜਿਹੜੇ ਵੀ ਹਜੇ ਤਾਂ ਜਿਹੜੇ ਨੌ ਮਹੀਨਿਆਂ ਵਾਲੇ ਪੇਪਰ ਆ ਵੀ ਕੁਛ ਕੁ ਪਰਸੈਂਟ ਹੀ ਜਿਹੜੇ Nula Osta ਨਿਕਲੇ ਆ ਹੈ ਨਾ, ਬਾਕੀ ਮੈਨੂੰ ਲੱਗਦਾ ਹਜੇ ਗਿਆਰਾਂ ਵੱਜ ਕੇ ਇੱਕ ਮਿੰਟ ਦੇ ਆਸ-ਪਾਸ ਹੀ ਨਿਕਲ ਰਹੇ ਆ। ਅਤੇ ਬਾਕੀ ਜਿਹੜੇ ਵੀਰਾਂ ਦੇ ਪਹਿਲੇ ਸੈਕਿੰਡਾਂ 'ਤੇ ਆ ਵੀ ਉਹ ਵੀ ਨਹੀਂ ਹਜੇ ਨਿਕਲੇ ਗੇ, ਵੀ ਉਹ ਕੋਟੇ 'ਚ ਆ ਗਏ ਆ ਅਤੇ ਵੀ ਪਰ ਹਜੇ ਪੇਪਰ ਨਹੀਂ ਨਿਕਲੇ। ਉਹ ਮਾਲਕਾਂ ਨੂੰ ਹੁਣ ਕਾਫੀ ਲੈਟਰ ਵੀ ਆ ਰਹੇ ਆ, ਜਿਨ੍ਹਾਂ ਨੇ ਪੂਰੇ ਪਹਿਲਾਂ ਪੇਪਰ ਫਾਈਲ ਜਿਹੜੀ ਜਦੋਂ ਤਿਆਰ ਹੋਈ ਸੀ ਲੱਗੇ ਸੀ, ਨਹੀਂ ਪੂਰੇ ਪੇਪਰ ਤਿਆਰ ਕਰਕੇ, ਜਿਵੇਂ ਘਰ ਦੀ ਲੋਜੋ ਦੀਵਾ ਹੋਰ ਇਹਨਾਂ ਨੇ ਮੰਗੀ ਸੀਗੇ ਅਤੇ ਉਹ ਨਹੀਂ ਲਾਏ ਸੀਗੇ, ਉਹਨਾਂ ਦੇ ਮਾਲਕਾਂ ਨੂੰ ਲੈਟਰ ਆ ਰਹੇ ਆ ਵੀ ਉਹ ਆਪਦੇ ਜਿਹੜੇ ਪੇਪਰ ਆ ਕੰਪਲੀਟ ਕਰਕੇ ਦਿਓ। ਜਦੋਂ ਉਹ ਮਾਲਕ ਦੇਣਗੇ ਅਤੇ ਉਹ ਜਿਹੜੇ ਵੀਰਾਂ ਦੇ ਜਾਂ ਹਜੇ ਵੀ Nula Osta ਵੀ ਰੁਕੇ ਹੋਏ ਆ ਅਤੇ ਉਹ ਫਿਰ ਜਦੋਂ ਮਾਲਕ ਦੇਣਗੇ। ਆਏਂ ਨਹੀਂ ਵੀ ਆਪਾਂ ਕਹਿੰਦੇ ਵੀ ਜਿਨ੍ਹਾਂ ਦੇ ਹਜੇ ਨਹੀਂ ਨਿਕਲੇ ਸਾਰਿਆਂ ਨੂੰ ਲੈਟਰ ਆਏ ਹੋਣੇ ਆ, ਇੱਦਾਂ ਨਹੀਂ ਗਾ, ਵੀ ਕਈ ਰੀਜਨ ਹੋ ਸਕਦੇ ਆ ਜਿਨ੍ਹਾਂ ਦੇ ਹਜੇ ਤੱਕ ਨਹੀਂ ਨਿਕਲੇ, ਜਿਨ੍ਹਾਂ ਦੇ ਗਿਆਰਾਂ ਵੱਜ ਕੇ ਕੁਛ ਸੈਕਿੰਡਾਂ 'ਤੇ ਜਾਂ ਉਸ ਸਾਈਡ ਹਜੇ ਨਿਕਲਣ ਨਹੀਂ ਲੱਗੇ ਹੋਣੇ। ਅਤੇ ਵੀ ਆਪਾਂ ਕਹਿੰਦੇ ਵੀ ਕਈਆਂ ਮਾਲਕਾਂ ਨੂੰ ਇਹ ਲੈਟਰ ਆ ਰਹੇ ਆ ਵੀ ਜਿਨ੍ਹਾਂ ਦੇ ਵੀ ਡਾਕੂਮੈਂਟ ਪੂਰੇ ਕਰਕੇ ਨਹੀਂ ਦਿੱਤੇ ਗਏ ਨੌ ਮਹੀਨਿਆਂ ਵਾਲੇ, ਅਤੇ ਵੀ ਉਹ ਤੁਸੀਂ ਡਾਕੂਮੈਂਟ ਆਪਦੇ ਵੀ ਦਿਓ ਅਤੇ ਫਿਰ ਵੀ ਉਹ ਤੋਂ ਬਾਅਦ ਉਹ ਤੁਹਾਡਾ Nula Osta ਵੀ ਜਿਹੜਾ ਦੇ ਦੇਣਗੇ। ਇਹੀ ਰੀਜਨ ਆ, ਹੋਰ ਕੋਈ ਨਹੀਂ। ਜੇ ਤੁਹਾਡੇ ਕੋਟੇ ਦੇ ਵਿੱਚ ਆ ਗਏ ਆ, ਮਾਲਕਾਂ ਨੇ ਜਿਹੜੇ ਸਾਰੇ ਪੂਰੇ ਉਹਨਾਂ ਨੂੰ ਡਾਕੂਮੈਂਟ ਦੇ ਦਿੱਤੇ ਆ, ਜਾਂ ਤਾਂ ਪਹਿਲਾਂ ਜਿਹੜੀ ਫਾਈਲ ਜੇ ਤਾਂ ਤਿਆਰ ਹੋਈ ਆ, ਜੇ ਤਾਂ ਸਾਰੇ ਲਾਏ ਆ ਤਾਂ ਠੀਕ ਆ, ਅਤੇ ਜੇ ਹਜੇ ਨਹੀਂ, ਮਤਲਬ ਕੋਈ ਪੇਪਰ ਬਾਅਦ ਘੱਟ ਆ, ਉਹ ਫਿਰ ਮੰਗ ਲੈਂਦੇ ਹੁੰਦੇ ਆ, ਅਤੇ ਫਿਰ ਉਹ ਜਦੋਂ ਮਾਲਕ ਔਨਲਾਈਨ ਉਹਨਾਂ ਨੂੰ ਭੇਜ ਦਿੰਦੇ ਆ ਅਤੇ ਉਹ ਤੋਂ ਬਾਅਦ ਉਹ ਜਿਹੜਾ Nula Osta ਦੇ ਦਿੰਦੇ ਆ। ਉਸ ਤੋਂ ਬਾਅਦ ਉਹਦੇ ਨਾਲ ਹੀ ਆਪਾਂ ਨੂੰ ਇੱਕ ਕਮੈਂਟ ਹੋਰ ਆਇਆ ਸੀਗਾ ਇੱਕ ਵੀਰ ਦਾ ਵੀ ਜੀ ਮੇਰਾ Nula Osta ਨਿਕਲ ਗਿਆ ਅਤੇ ਵੀ ਮੈਂ ਜਿਹੜਾ ਵੀ ਕਿਸੇ ਤੋਂ ਵੀ ਭਰਾਇਆ ਏਜੰਟ ਤੋਂ, ਅਤੇ ਵੀ ਉਹ ਕਹਿੰਦਾ ਵੀ ਪਹਿਲਾਂ ਪੂਰੇ ਪੈਸੇ ਲੈ ਕੇ ਵੀ ਫੇਰ ਹੀ ਮੈਂ ਤੁਹਾਨੂੰ Nula Osta ਦਊਂਗਾ, ਕਿਉਂਕਿ ਹੁਣ Nulla Osta ਦੇ ਨੰਬਰ ਤੋਂ ਬਿਨਾਂ ਜਿਹੜਾ ਉੱਪਰ ਨੰਬਰ ਹੁੰਦਾ ਸੀ ਅਪੁਆਇੰਟਮੈਂਟ ਨਹੀਂ ਚੁੱਕ ਸਕਦੇ, ਵੀ ਅਸੀਂ ਕੀ ਕਰੀਏ, ਵੀ ਅਸੀਂ ਪੈਸੇ ਦੇਈਏ ਕਿ ਨਾ ਦੇਈਏ। ਹਾਂਜੀ, ਜੇ ਤੁਹਾਨੂੰ ਵੀ ਮਤਲਬ ਸ਼ੋਰ ਆ ਤੁਸੀਂ ਵੀ ਤੁਹਾਡਾ Nula Osta ਨਿਕਲਿਆ, ਉਹ ਬੰਦਾ ਤੁਹਾਡਾ ਭਰੋਸੇ ਵਾਲਾ ਏਜੰਟ ਆ, ਹੈ ਨਾ, ਫਿਰ ਤੁਹਾਨੂੰ ਪੈਸੇ ਦੇਣੇ ਪੈਣੇ ਆ, ਹੈ ਜਾਂ ਨਹੀਂ ਆ, ਪਰ ਪੈਸੇ ਤੁਹਾਨੂੰ ਦੇਣੇ ਪੈਣੇ ਆ, ਕਿਉਂਕਿ Nulla Osta ਦਾ ਜਿਹੜਾ ਨੰਬਰ ਨਹੀਂ, ਹੁਣ ਜਿਹੜੇ Nulla Osta ਦੀ ਫੋਟੋ ਕਾਪੀ ਆ ਉਹ ਵੀ ਨਾਲ ਲੱਗਦੀ ਆ ਅਪੁਆਇੰਟਮੈਂਟ ਚੁੱਕਣ ਦੇ ਵਿੱਚ। ਅਤੇ ਇਹਦੇ ਵਿੱਚ ਵੀ ਹੁਣ ਤੁਹਾਨੂੰ ਪੈਸੇ ਜਿੰਨੇ ਤੁਸੀਂ ਉਹਦੇ ਨਾਲ ਕੀਤੇ ਆ ਏਜੰਟ ਨਾਲ, ਕਿਸੇ ਰਿਸ਼ਤੇਦਾਰ ਨਾਲ ਜਾਂ ਮਾਲਕ ਨਾਲ, ਉਹ ਤੁਹਾਨੂੰ ਪਹਿਲਾਂ ਪੈਸੇ ਦੇਣੇ ਪੈਣੇ ਆ, ਉਦੋਂ ਬਾਅਦ ਹੀ ਤੁਹਾਨੂੰ ਜਿਹੜਾ ਉਹ Nula Osta ਮਿਲੂਗਾ, ਉਹਦੀ ਫੋਟੋ ਕਾਪੀ ਨਾਲ ਲਾ ਕੇ ਹੀ ਤੁਹਾਨੂੰ ਜਿਹੜੀ ਅਪੁਆਇੰਟਮੈਂਟ ਆ ਉਹ ਮਿਲੂਗੀ। ਹਾਂਜੀ, ਅੱਗੇ ਵੀਰ ਦਾ ਕਮੈਂਟ ਸੀ ਐਨ ਏ ਕਿਹੜਾ ਸਿਟੀ ਆ ਜੀ? ਐਨ ਏ ਨਾਪੋਲੀ ਸਿਟੀ ਆ, ਨਾਪੋਲੀ ਆ। ਹਾਂਜੀ, ਅਤੇ ਉਦੋਂ ਬਾਅਦ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਆ ਸਾਲ ਵਾਲੇ ਪੇਪਰਾਂ ਨੂੰ ਲੈ ਕੇ ਵੀ ਸਾਲ ਵਾਲੇ ਪੇਪਰਾਂ ਦੀ ਅਪਡੇਟ ਦਿਓ, ਵੀ ਸਾਲ ਵਾਲੇ ਪੇਪਰ ਹਜੇ ਵੀ ਕਦੋਂ ਨਿਕਲਣਗੇ ਜਾਂ ਨਿਕਲਣੇ ਸਟਾਰਟ ਹੋਏ ਆ। ਜਾਂ ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਦੱਸਦੇ ਹਾਂ ਹਰੇਕ ਵੀਡੀਓ 'ਚ ਵੀ ਜਿਹੜੇ ਨੌ ਮਹੀਨੇ ਵਾਲਿਆਂ ਦਾ ਟਾਈਮ ਹੁੰਦਾ ਵਾ ਪੇਪਰਾਂ ਦਾ, ਉਹ ਹੁੰਦਾ ਵਾ ਵੀ ਵੀਹ ਦਿਨ ਬਾਅਦ ਜਿਹੜੇ Nulla Osta ਨਿਕਲਣ ਲੱਗ ਜਾਂਦੇ ਆ, ਅਤੇ ਉੱਦਾਂ ਹੀ ਹੋਇਆ। ਆਪਾਂ ਵੀਹ ਇੱਕੀ ਦਿਨਾਂ ਬਾਅਦ ਹੀ ਤੁਹਾਨੂੰ ਆਪਾਂ ਖੁਸ਼ਖਬਰੀ ਦੇ ਦਿੱਤੀ ਸੀਗੀ, ਆਪਣੇ ਜਿਹੜੇ ਆਏ ਸੀਗੇ Nulla Osta, ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਸੀਗੀ। ਅਤੇ ਜਿਹੜੇ ਸਾਲ ਵਾਲਿਆਂ ਦਾ ਟਾਈਮ ਆ ਇਹ ਸੱਠ ਦਿਨਾਂ ਦਾ ਹੁੰਦਾ ਵਾ, ਅਤੇ ਸੱਠ ਦਿਨਾਂ ਦੇ ਬਾਅਦ ਪੇਪਰ ਨਿਕਲਣੇ ਸਟਾਰਟ ਹੁੰਦੇ ਆ। ਜਿਹੜੇ ਨੌ ਮਹੀਨੇ ਵਾਲੇ ਹੁੰਦੇ ਆ ਉਹ ਵੀਹ ਦਿਨਾਂ ਦੇ ਬਾਅਦ ਨਿਕਲਣੇ ਸਟਾਰਟ ਹੁੰਦੇ ਆ। ਇਹ ਹੁਣ ਪੰਜ ਫਰਵਰੀ ਨੂੰ ਭਰੇ ਗਏ ਆ ਅਤੇ ਬਸ ਪੰਜ ਛੇ ਛੇ ਸੱਤ ਅਪ੍ਰੈਲ ਤੋਂ ਜਿਹੜੇ ਨੌ ਸਾਲ ਵਾਲੇ ਪੇਪਰ ਆ ਉਹ ਨਿਕਲਣੇ ਸਟਾਰਟ ਹੋ ਜਾਣਗੇ। ਜਦੋਂ ਵੀ ਆਪਣੇ ਕੋਲ ਕੋਈ ਵੀ ਅਪਡੇਟ ਆਈ ਜਾਂ ਕੋਈ ਵੀ Nula Osta ਆਇਆ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਸਭ ਤੋਂ ਪਹਿਲਾਂ। ਅਤੇ ਹਾਂਜੀ, ਬਾਕੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਟੂਰਿਸਟ ਵੀਜ਼ੇ ਵਾਸਤੇ ਜੀ ਕੀ ਕੀ ਡਾਕੂਮੈਂਟ ਲੱਗਦੇ ਆ ਅਤੇ Italy ਦੇ, ਅਤੇ ਉਹ ਆਪਾਂ ਇੱਕ ਸਪੈਸ਼ਲ ਆਪਾਂ ਵੀਡੀਓ ਪਾਈ ਹੋਈ ਹੈ, ਦੋ ਵੀਡੀਓ ਹੀ ਪਾਈਆਂ ਪਹਿਲਾਂ, ਪੁਰਾਣੀਆਂ ਵੀਡੀਓ ਬਹੁਤ ਟਾਈਮ ਹੋ ਗਿਆ, ਉਦੋਂ ਆਪਾਂ ਵਤਨੋਂ ਦੂਰ ਆਪਣਾ ਜਿਹੜਾ ਚੈਨਲ ਸੀ ਉਹ 'ਤੇ ਪਾਈ ਸੀਗੀ, ਅਤੇ ਉਸ ਤੋਂ ਬਾਅਦ ਇਸ ਚੈਨਲ 'ਤੇ ਵੀ ਵੀਰਾਂ ਦੇ ਕਮੈਂਟ ਆਉਂਦੇ ਸੀਗੇ, ਉਹ 'ਤੇ ਆਪਾਂ ਪੂਰੀ ਵੀਡੀਓ ਪਾਈ ਆ, ਤੁਸੀਂ ਜਾ ਕੇ ਦੇਖ ਸਕਦੇ ਆ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਆ। ਜ਼ਿਆਦਾ ਬੈਂਕ ਬੈਲੈਂਸ ਇੱਦਾਂ ਦਾ ਕੋਈ ਨਹੀਂ ਗਾ ਵੀ ਜ਼ਿਆਦਾ ਨਹੀਂ ਲੱਗਦਾ ਗਾ। ਅਤੇ ਵੀ ਜੇ ਤੁਸੀਂ ਟੂਰਿਸਟ ਵੀਜ਼ਾ ਵੀ ਲਾਉਣਾ, ਤੁਸੀਂ ਉਹ ਵੀਡੀਓ ਦੇਖ ਲਓ, ਅਤੇ ਜਾਂ ਹੋਰ ਵੀ ਕਿਸੇ ਵੀ ਚੈਨਲ 'ਤੇ ਜਾਂ ਇਹਨਾਂ ਦੇ ਇਟਾਲੀਅਨ ਵੋਇਸ ਚੈਨਲ 'ਤੇ, ਉਹਦੇ 'ਤੇ ਵੀ ਆਪਣੀ ਮੈਨੂੰ ਲੱਗਦਾ ਪਹਿਲਾਂ ਦੀ ਪਾਈਆਂ ਹੋਈਆਂ ਵੀਡੀਓ ਟੂਰਿਸਟ ਵੀਜ਼ੇ 'ਤੇ ਸਪੈਸ਼ਲ ਵੀਡੀਓ ਬਣਾ ਕੇ, ਅਤੇ ਉਹ ਤੁਸੀਂ ਦੇਖ ਸਕਦੇ ਆ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਆ। ਇੱਕ ਵੀਰ ਦਾ ਸੀ ਕਮੈਂਟ ਜੀ, ਸਾਲ ਵਾਲੇ ਪੇਪਰ ਭਰੇ ਆ ਪੰਜ ਫਰਵਰੀ ਅਤੇ ਟਾਈਮ ਹੈਗਾ ਜੀ ਦਸ ਵੱਜ ਕੇ ਪੰਦਰਾਂ ਮਿੰਟ ਦਾ, ਬਈ ਚਾਂਸ ਹੈਗੇ ਜੀ। ਦੇਖੋ, ਅਤੇ ਟਾਈਮ ਤਾਂ ਤੁਹਾਡਾ ਕਾਫੀ ਲੇਟ ਚਲਿਆ ਗਿਆ ਨਾ, ਦਸ ਵੱਜ ਕੇ ਪੰਦਰਾਂ ਮਿੰਟ 'ਤੇ, ਅਤੇ ਜਿਸ ਹਿਸਾਬ ਨਾਲ ਇਸ ਵਾਰ ਕੋਟਾ ਮਤਲਬ ਕੋਟਾ ਘੱਟ ਸੀਗਾ ਜਾਂ ਤੁਹਾਡੇ ਮਤਲਬ ਜੇ ਤਾਂ ਤੁਹਾਡੇ ਪੇਪਰ ਭਰੇ ਆ, ਕੋਟੇ ਵਿੱਚ ਆ ਗਿਆ ਤਾਂ ਤੁਹਾਡੇ ਪੇਪਰ ਹਰ ਹਾਲਤ 'ਚ ਨਿਕਲਣਗੇ, ਫਿਰ ਟਾਈਮ ਆ ਜਿਹੜਾ ਕੋਈ ਮਾਇਨੇ ਨਹੀਂ ਰੱਖਦਾ ਗਾ। ਅਤੇ ਜੇ ਮਤਲਬ ਕੋਟਾ ਵੀ ਮਤਲਬ ਘੱਟ ਵੀ ਉੱਥੇ ਕੋਟਾ ਜ਼ਿਆਦਾ ਵਾ ਜਿਸ ਜ਼ਿਲ੍ਹੇ ਤੋਂ ਤੁਸੀਂ ਭਰਾਏ ਆ, ਅਤੇ ਵੈਸੇ ਤਾਂ ਐਤਕੀ ਆਪਾਂ ਤੁਹਾਨੂੰ ਦੱਸਿਆ ਪਿਛਲੇ ਵੀਡੀਓ 'ਚ ਵੀ ਜਿਹੜੇ ਸਾਲ ਵਾਲੇ ਆ ਜਾਂ ਜਿਹੜੇ ਨੌ ਮਹੀਨੇ ਵਾਲੇ ਆ, ਵੀ ਜੇ ਤਾਂ ਡਾਕੂਮੈਂਟ ਸਾਰੇ ਪੂਰੇ ਆ ਫਿਰ ਤਾਂ ਸੌ ਪਰਸੈਂਟ ਨਿਕਲਣ ਦੇ ਚਾਂਸ ਹੈਗੇ ਆ, ਅਤੇ ਵੀ ਜੇ ਕੋਈ ਹੋਰ ਵਾਧ ਘਾਟ ਆ ਉਹ ਡਾਕੂਮੈਂਟ ਮੰਗਦੇ ਆ। ਅਤੇ ਵੈਸੇ ਚਲੋ ਟਾਈਮ ਤਾਂ ਤੁਹਾਡਾ ਲੇਟ ਚਲਿਆ ਗਿਆ, ਵੈਸੇ ਤੁਸੀਂ ਦੇਖੋ ਅਤੇ ਹੋ ਸਕਦਾ ਵੀ ਤੁਹਾਡੇ ਪੇਪਰ ਆ ਜਿਹੜੇ ਅਤੇ ਵੀ ਉਹ ਉਹ ਨਿਕਲ ਆਉਣਗੇ। ਕੋਟਾ ਜਿਸ ਹਿਸਾਬ ਨਾਲ ਇਸ ਵਾਰ ਕੋਟਾ ਬਹੁਤ ਘੱਟ ਆ ਅਤੇ ਵੀ ਮਤਲਬ ਕੋਟਾ ਜ਼ਿਆਦਾ ਸੀਗਾ, ਅਤੇ ਫੋਨ ਆ ਗਿਆ ਕਰਕੇ ਪਤਾ ਨਹੀਂ ਮੈਂ ਕਿੱਧਰ ਦਿਮਾਗ ਚਲਿਆ ਗਿਆ ਵੀ ਕਿੱਧਰ ਬੋਲਾਂਗੇ। ਹਾਂਜੀ, ਕੋਟਾ ਜਿਹੜਾ ਮਤਲਬ ਘੱਟ ਸੀਗਾ, ਜ਼ਿਆਦਾ ਸੀਗਾ ਅਤੇ ਪੇਪਰ ਘੱਟ ਭਰੇ ਗਏ, ਉਸ ਹਿਸਾਬ ਨਾਲ ਤੁਹਾਡੇ ਚਾਂਸ ਆ। ਅਤੇ ਵੀ ਤੁਸੀਂ ਟਾਈਮ ਨੂੰ ਚਲੋ ਜਿਹੜਾ ਵੀ ਹੋਇਆ, ਅਤੇ ਵੀ ਵੈਸੇ ਤਾਂ ਲੇਟ ਆ, ਜੇ ਪਹਿਲਾਂ ਦੇ ਹਿਸਾਬ ਨਾਲ ਆਪਾਂ ਕਹਿ ਦਈਏ ਤਾਂ ਟਾਈਮ ਤਾਂ ਇਹ ਬਹੁਤ ਲੇਟ ਸੀ, ਜਿਵੇਂ ਅੱਗੇ ਕਹਿੰਦੇ ਸੀ ਨੌ ਵੱਜ ਕੇ ਕੁਛ ਸੈਕਿੰਡਾਂ 'ਤੇ ਪੇਪਰ ਜਿਹੜੇ ਭਰੇ ਜਾਂਦੇ ਉਹੀ ਨਿਕਲਣਗੇ, ਅਤੇ ਪਰ ਇਸ ਵਾਰ ਤੁਹਾਨੂੰ ਦੱਸਿਆ ਸੀਗਾ ਵੀ ਪੇਪਰ ਜਿਹੜੇ ਬਹੁਤ ਘੱਟ ਭਰੇ ਗਏ ਆ, ਅਤੇ ਉਸ ਹਿਸਾਬ ਨਾਲ ਜਿਹੜੇ ਤੁਹਾਡੇ ਪੂਰੇ ਚਾਂਸ ਆ, ਤੁਸੀਂ ਟੈਨਸ਼ਨ ਨਾ ਲਓ ਅਤੇ ਤੁਹਾਡੇ ਪੇਪਰ ਆ ਜਿਹੜੇ ਨਿਕਲ ਆਉਣਗੇ। ਹਾਂਜੀ, ਉਸ 'ਤੇ ਆਪਾਂ ਵੀਰਾਂ ਦੇ ਵੀ ਕਮੈਂਟ ਆ ਰਹੇ ਆਪਣੇ ਦੋਨਾਂ ਚੈਨਲਾਂ 'ਤੇ ਬਈ ਹੁਣ ਕਹਿੰਦੇ ਵੀ ਕੋਟਾ ਹੈਗਾ ਵਾ ਵੀ ਅਸੀਂ ਪੇਪਰ ਭਰਾ ਸਕਦੇ ਹਾਂ ਹੁਣ, ਵੀ ਹਜੇ ਵੀ ਕਹਿੰਦੇ ਵੀ ਕੋਟਾ ਬਾਕੀ ਆ। ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਹਰੇਕ ਵੀਡੀਓ 'ਚ ਵੀ ਕੋਟਾ ਜਿਹੜਾ ਹੁਣ ਵੀਰਾਂ ਵਾਸਤੇ ਨਹੀਂ ਹੈ, ਵੀਰਾਂ ਦਾ ਕੋਟਾ ਨਹੀਂ ਗਾ। ਜਿਵੇਂ ਇਸ ਸਾਲ ਇਹਨਾਂ ਨੇ ਭੈਣਾਂ ਨੂੰ, ਲੇਡੀਜ਼ ਨੂੰ ਸਪੈਸ਼ਲ ਕੋਟਾ ਦਿੱਤਾ ਸੀਗਾ ਹੈ ਨਾ, ਉਹ ਕੋਟਾ ਜਿਹੜਾ ਬਚਿਆ, ਲੇਡੀਜ਼ ਦੇ ਪੇਪਰ ਆ ਜਿਹੜੇ ਬਹੁਤ ਘੱਟ ਭਰੇ ਗਏ ਆ, ਅਤੇ ਉਹ ਕੋਟਾ ਵਾ ਜਿਹੜਾ ਉਹ ਬਚਿਆ ਵਾ, ਅਤੇ ਸਿਰਫ ਲੇਡੀਜ਼ ਹੀ ਜਿਹੜੀਆਂ ਹੈਗੀਆਂ ਉਹੀ ਪੇਪਰ ਭਰਾ ਸਕਦੇ ਆ, ਵੀਰਾਂ ਦਾ ਕੋਟਾ ਨਹੀਂ ਹੈਗਾ, ਵੀਰਾਂ ਦਾ ਕੋਟਾ ਜਿਹੜਾ ਉਹ ਖਤਮ ਹੋ ਚੁੱਕਿਆ ਵਾ। ਅਤੇ ਬਾਕੀ ਜਿਹਨੇ ਵੀ ਭੈਣਾਂ ਨੇ ਪੇਪਰ ਭਰਾਉਣਾ ਆ, ਉਹ ਜਿਹੜੇ ਨੌ ਮਹੀਨੇ ਵਾਲੇ ਆ ਅਤੇ ਜਿਹੜੇ ਸਾਲ ਵਾਲੇ ਆ ਹੈ ਨਾ, ਉਹਨਾਂ ਦੇ ਪੂਰੇ ਪੂਰੇ ਸੌ ਪਰਸੈਂਟ ਚਾਂਸ ਆ। ਜੇ ਤੁਸੀਂ ਹੁਣ ਵੀ ਪੇਪਰ ਭਰਾਉਂਦੇ ਆ ਅਤੇ ਉਹ ਤੁਹਾਡੇ ਪੇਪਰ ਜਿਹੜੇ ਨਿਕਲਦੇ ਆ, ਪੂਰੇ ਚਾਂਸ ਆ। ਜਿਹੜੇ ਡੋਮੈਸਟਿਕ ਆ, ਡੋਮੈਸਟਿਕਾਂ ਦਾ ਤੁਹਾਨੂੰ ਪਤਾ ਹੀ ਆ ਵੀ ਕੋਟਾ ਘੱਟ ਸੀਗਾ ਅਤੇ ਵੀ ਉਹਦੇ ਥੋੜ੍ਹੇ ਜਿਹੇ ਚਾਂਸ ਘੱਟ ਆ। ਜੇ ਤੁਸੀਂ ਨੌ ਮਹੀਨੇ ਵਾਲੇ ਅਤੇ ਸਾਲ ਵਾਲੇ ਪੇਪਰ ਭਰਾਉਂਦੇ ਆ ਅਤੇ ਜਿਹੜੀਆਂ ਮੇਰੇ ਭੈਣਾਂ ਅਤੇ ਵੀ ਲੇਡੀਜ਼ ਵਾਸਤੇ, ਉਹਨਾਂ ਦੇ ਵੀ ਸੌ ਪਰਸੈਂਟ ਨਿਕਲਣ ਦੇ ਚਾਂਸ ਆ, ਭਰਾ ਸਕਦੀਆਂ। ਅਤੇ ਵੀਰਾਂ ਲਈ ਕੋਈ ਵੀ ਕੋਟਾ ਨਹੀਂ, ਐਵੇਂ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਦੇ ਜਿਹੜੇ ਪੈਸੇ ਆ ਨਾ ਤੁਸੀਂ ਉਹ ਨਾ ਫਸਾ ਲਿਓ ਕਿਸੇ ਏਜੰਟ ਕੋਲੇ ਅਤੇ ਜਾਂ ਕਿਸੇ ਕੋਲੇ ਵੀ, ਵੀ ਹੁਣ ਕੋਈ ਵੀ ਕੋਟਾ ਹੈ ਨਹੀਂ ਗਾ ਵੀਰਾਂ ਵਾਸਤੇ, ਵੀਰ ਹੁਣ ਪੇਪਰ ਨਹੀਂ ਭਰਵਾ ਸਕਦੇ। ਹੁਣ ਜਦੋਂ ਅਗਲੀ ਵਾਰ ਪੇਪਰ ਭਰੇ ਜਾਣਗੇ, ਫਾਈਲਾਂ ਤਿਆਰ ਹੋਣਗੀਆਂ ਅਤੇ ਉਸ ਵਾਰ ਉਸ ਉਦੋਂ ਹੀ ਤੁਸੀਂ ਪੇਪਰ ਭਰਾ ਸਕਦੇ ਹੋ, ਹੁਣ ਪੇਪਰ ਤੁਸੀਂ ਨਹੀਂ ਭਰਾ ਸਕਦੇ। ਹਾਂਜੀ, ਇੱਕ ਵੀਰ ਦਾ ਸੀਗਾ ਕਮੈਂਟ ਵੀ ਨੌ ਮਹੀਨੇ ਵਾਲੇ ਪੇਪਰ ਆ ਵੀ ਸਰਪੰਚ ਦਾ ਐਫ ਟੀ ਡੀ ਲਾਉਣ ਦੀ ਲੋੜ ਆ ਕਿ ਨਹੀਂ? ਨਹੀਂ ਜੀ, ਹੁਣ ਨਹੀਂ, ਕੋਈ ਵੀ ਨਹੀਂ ਲੱਗਦਾ ਗਾ, ਕੋਈ ਨਹੀਂ ਲਾਉਣ ਦੀ ਲੋੜ ਗੀ। ਵੈਸੇ ਹੀ ਤੁਸੀਂ ਆਪਦੀ ਜਿਹੜੀ ਆ Nula Osta ਦੀ ਫੋਟੋ ਕਾਪੀ ਅਤੇ ਬਾਕੀ ਆਪਦਾ ਤੁਸੀਂ ਡਾਕੂਮੈਂਟ ਆ ਜਿਹੜੇ ਅਤੇ ਉਹ ਲਾ ਕੇ ਅਤੇ ਤੁਸੀਂ ਆਪਦੀ ਫਾਈਲ ਜਮ੍ਹਾਂ ਕਰਵਾ ਸਕਦੇ ਆ, ਅਤੇ ਉਹਦੇ ਵਿੱਚ ਉਹਦੀ ਕੋਈ ਵੀ ਲੋੜ ਨਹੀਂ ਗੀ। ਅਤੇ ਹਾਂਜੀ, ਬਾਕੀ ਬਸ ਇਹੀ ਕਮੈਂਟ ਸੀਗੇ। ਹਾਂਜੀ, ਬਾਕੀ ਤਾਂ ਬਸ ਇੰਨੇ ਕੁ ਸੀਗੇ। ਬਾਕੀ ਤਾਂ ਜ਼ਿਆਦਾ ਆਪਾਂ ਅੱਜ ਕੱਲ੍ਹ ਤਾਂ ਵੀਰਾਂ ਦੇ ਸਾਲ ਵਾਲਿਆਂ ਵਾਲੇ ਅਤੇ ਜਾਂ ਨੌ ਮਹੀਨਿਆਂ ਵਾਲੇ ਪੇਪਰ ਜਿਨ੍ਹਾਂ ਦੇ ਹਜੇ ਤੱਕ ਨਹੀਂ ਨਿਕਲੇ ਅਤੇ ਉਹੀ ਕਮੈਂਟ ਜ਼ਿਆਦਾ ਆ ਰਹੇ ਆ। ਅਤੇ ਹਾਂਜੀ, ਬਾਕੀ ਜਿਨ੍ਹਾਂ ਨੂੰ ਹਜੇ ਵੀਰਾਂ ਨੂੰ ਸਲਿੱਪਾਂ ਨਹੀਂ ਮਿਲੀਆਂ ਗੀਆਂ ਅਤੇ ਉਹਨਾਂ ਬਾਰੇ ਤਾਂ ਵੀ ਮਤਲਬ ਮੁਸ਼ਕਲ ਹੀ ਆ, ਉਹਨਾਂ ਦੇ ਤਾਂ ਸ਼ਾਇਦ ਹੋ ਸਕਦਾ ਨਾ ਭਰੇ ਹੋਣ, ਕਿਉਂਕਿ ਜਿਹੜੇ ਨੌ ਵੀ ਚਲੋ ਆਪਾਂ ਸ ਨੌ ਜਿਹੜੀਆਂ ਸਲਿੱਪਾਂ ਉਹ ਤੀਜੇ ਚੌਥੇ ਦਿਨ ਹੀ ਜਿਹੜੀਆਂ ਸਲਿੱਪਾਂ ਮਿਲਣ ਲੱਗ ਗਈਆਂ ਸੀ। ਚਲੋ ਵੀ ਟਾਈਮ ਕਈਆਂ ਨੇ ਪਾਇਆ, ਕਈਆਂ ਨੂੰ ਪਿਆ ਟਾਈਮ, ਹਫ਼ਤਾ ਹਫ਼ਤਾ ਵੀ ਲੱਗ ਗਿਆ, ਕਿਉਂਕਿ ਕਈਆਂ ਵਕੀਲਾਂ ਨੇ ਜਦੋਂ ਸਾਰੇ ਪੇਪਰ ਕਲੈਕ ਹੋ ਗਏ ਸੀਗੇ, ਨੌ ਮਹੀਨੇ ਵਾਲੇ ਵੀ, ਸਾਲ ਵਾਲੇ ਵੀ, ਡੋਮੈਸਟਿਕ ਵੀ, ਉਦੋਂ ਬਾਅਦ ਹੀ ਜਿਹੜੀਆਂ ਸਲਿੱਪਾਂ ਵਾ ਉਹ ਦਿੱਤੀਆਂ ਵਾ। ਅਤੇ ਕਈਆਂ ਵੀ ਕਈਆਂ ਨੂੰ ਤਿੰਨਾਂ ਚੌਥੇ, ਕਿਉਂਕਿ ਤੀਜੇ ਚੌਥੇ ਦਿਨ ਸਲਿੱਪ ਜਿਹੜੀ ਮਿਲ ਜਾਂਦੀ ਹੈ। ਜਿਨ੍ਹਾਂ ਵੀਰਾਂ ਨੂੰ ਹਜੇ ਨਹੀਂ ਮਿਲੀਆਂ ਗੀਆਂ ਉਹਨਾਂ ਬਾਰੇ ਆਪਾਂ ਨਹੀਂ ਵੀ ਕੁਛ ਕਹਿ ਸਕਦੇ ਵੀ ਉਹਨਾਂ ਦਾ ਮੁਸ਼ਕਲ ਆ। ਅਤੇ ਵੀ ਤੁਸੀਂ ਆਪਦਾ ਜੇ ਪੈਸੇ ਪੂਸੇ ਦਿੱਤੇ ਆ ਤਾਂ ਜ਼ੋਰ ਪਾ ਕੇ ਆਪਦੀ ਤੁਸੀਂ ਸਲਿੱਪ ਮੰਗ ਸਕਦੇ ਹੋ, ਪੁੱਛ ਸਕਦੇ ਹੋ ਸਾਡੇ ਪੇਪਰ ਭਰੇ ਆ ਕਿ ਨਹੀਂ ਭਰੇ ਗੇ। ਅਤੇ ਉਹ ਵੀ ਆਪਾਂ ਵੀ ਮੁਸ਼ਕਲ ਆ ਵੀਰਾਂ ਦੇ ਹਜੇ ਤੱਕ ਵੀ ਬਹੁਤ ਕਮੈਂਟ ਆਉਂਦੇ ਆ ਜਿਨ੍ਹਾਂ ਨੂੰ ਹਜੇ ਸਲਿੱਪਾਂ ਨਹੀਂ ਮਿਲੀਆਂ ਗੀਆਂ, ਅਤੇ ਉਹ ਹੁਣ ਤੁਸੀਂ ਆਪ ਹੀ ਪੁੱਛ ਸਕਦੇ ਆ ਵੀ ਸਾਡੀਆਂ ਸਲਿੱਪਾਂ ਵੀ ਸਾਡੇ ਪੇਪਰ ਵੀ ਨਹੀਂ ਭਰੇ, ਕਿਉਂਕਿ ਹੁਣ ਨੌ ਮਹੀਨੇ ਵਾਲੇ ਤਾਂ ਪੇਪਰ ਵੀ ਨਿਕਲਣੇ ਸਟਾਰਟ ਹੋ ਗਏ, ਕਾਫੀ ਪੇਪਰ ਨਿਕਲ ਵੀ ਰਹੇ ਆ ਹੈ ਨਾ। ਜਿਨ੍ਹਾਂ ਦੇ ਹਜੇ ਨਹੀਂ ਨਿਕਲੇ ਗੇ ਵੀ ਉਹ ਕੋਈ ਡਾਕੂਮੈਂਟ ਦੀ ਜਾਂ ਕੋਈ ਵਾਧ ਘੱਟ ਹੋਊਗੀ ਅਤੇ ਜਾਂ ਹਜੇ ਉਸ ਸਾਈਡ ਹਜੇ ਸਟਾਰਟ ਨਹੀਂ ਹੋਏ। ਪਰ ਜਿਹੜੇ ਸਲਿੱਪਾਂ ਵਾਲੀ ਗੱਲ ਆ, ਸਲਿੱਪਾਂ ਮਿਲ ਜਾਣੀਆਂ ਚਾਹੀਦੀਆਂ। ਜੇ ਤੁਹਾਡੇ ਪੇਪਰ ਭਰਿਆ, ਸਲਿੱਪਾਂ ਤਾਂ ਹਰ ਹਾਲਤ ਦੇ ਵਿੱਚ ਹੀ, ਟਾਈਮ ਕਾਫੀ ਹੋ ਗਿਆ, ਸਲਿੱਪਾਂ ਮਿਲ ਜਾਣੀਆਂ ਚਾਹੀਦੀਆਂ। ਉਹ ਫਿਰ ਤੁਸੀਂ ਆਪਦਾ ਵੀ ਪਤਾ ਕਰੋ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ, ਇੰਨੇ ਕੁ ਤੁਹਾਡੇ ਕਮੈਂਟਾਂ ਦੇ ਜਵਾਬ ਸੀ। ਬਾਕੀ ਜੇ ਕਿਸੇ ਵੀਰ ਭੈਣ ਦਾ ਜਾਂ ਹੋਰ ਕਮੈਂਟ ਰਹਿ ਗਿਆ ਤੇ ਉਹ ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਅਗਲੀ ਵੀਡੀਓ ਜੇ ਕੋਈ ਜਾਣਕਾਰੀ ਵਾਲਾ ਹੋਇਆ ਬਣਾ ਕੇ ਤਾਂ ਆਪਾਂ ਸਾਰਿਆਂ ਨਾਲ ਸ਼ੇਅਰ ਕਰਾਂਗੇ। ਅਤੇ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। Bye bye.